ਸਮਝੇ ਦਾ ਇਹ
ਇੱਧਰ ਕੀ ਚੱਲ ਰਿਹਾ ਤੁਹਾਡਾ? ਕੀ ਕਰ ਰਹੇ ਹੋ?
ਆ ਪੱਟੀ ਵਾਲਾ ਹਨਾ, ਜਿਹਨੇ ਪੱਟੀ ਬੱਧੀ ਇਹ ਸਮਝ
ਮੈਚ ਚੱਲ ਰਿਹਾ ਨਾਨੇ ਦੋਤੇ ਦਾ। ਖਾ ਲਏ ਚੌਲ ਤੁਸੀਂ?
ਹੂੰ।
ਚਲੋ ਵੀ, ਇੱਧਰ ਸੇਵਾ ਪਾਣੀ ਪਹਿਲੋਂ।
ਲੈਟ ਜਾ ਗਈ ਪੁੱਤ।
ਹਾਂਜੀ, ਵੀਡੀਓ ਬਣਾਉਣੀ ਪਈ ਹੈ। ਇਹ ਮੰਮੀ ਦੇ ਚਾਚਾ ਜੀ ਆ, ਚਾਚਾ ਜੀ ਦੇ ਘਰੇ ਆਏ ਆ। ਤੇ ਬਸ ਉਧਰੋਂ ਰਾਸ਼ਨ ਪਾਣੀ ਇੱਕ ਚਾਚਾ ਜੀ ਘਰ, ਦੂਸਰਾ ਘਰ ਉਧਰ ਮੈਂ ਵਲੌਗ ਬਣਾਉਣਾ ਭੁੱਲ ਗਈ, ਉਧਰ ਵੀ ਚਾਹ ਪਾਣੀ ਪੀ ਆਏ ਆ। ਇਹ ਸਾਡੇ ਨਾਨੀ ਮਾਂ ਵਲੌਗ ਬਣਾਉਣੀ ਪਈ ਆ। ਹਾਂਜੀ
ਜਿਹੜਾ ਆਪ ਨਾਲ ਦਾ ਸਕਾ ਹਾਂ।
ਜੀ, ਤੇ ਮੰਮੀ ਦੇ ਚਾਚੀ ਜੀ ਆ। ਹਾਂਜੀ, ਅਸੀਂ ਇਹਨਾਂ ਨੂੰ ਮਿਲਣ ਆਏ ਸੀ। ਤੇ ਮਾਮੀ ਜੀ ਅੰਦਰ ਕਿਚਨ 'ਚ ਕੰਮ ਕਰਦੇ ਪਏ, ਚੌਲ ਬਣਾ ਕੇ ਹਟੇ ਆ, ਚਾਹ ਬਣਾਉਂਦੇ ਪਏ ਹੁਣ। ਤੇ ਹੁਣ ਤੁਹਾਨੂੰ ਸਾਰੇ ਘਰਾਂ 'ਚ ਜਾਵਾਂਗੇ, ਸਾਰੇ ਘਰਾਂ ਦਾ ਵਿਖਾਵਾਂਗੇ। ਤੇ ਹੁਣ
ਨਹੀਂ ਲਾਉਣਾ।
ਕਿਵੇਂ ਸਰਦਾਰ ਸਾਹਿਬ ਚੱਕੀ ਆਉਂਦੇ ਫੱਟੇ?
ਹੋਰ।
ਇੱਧਰ ਦੇਖੋ, ਨਾਨਕੇ ਪਰਿਵਾਰ 'ਚ ਆ ਕੇ ਸੇਵਾ ਪਾਣੀ ਹੋ ਰਿਹਾ ਹੈ। ਤੇ ਇੱਧਰ ਫੱਟੇ ਚੱਕੇ ਜਾ ਰਹੇ ਨੇ। ਲੱਸੀ ਤੇ ਬਹੁਤ ਹੀ ਟੇਸਟੀ ਸਬਜ਼ੀਆਂ ਮਾਮੀ ਨੇ ਬਣਾਈਆਂ ਹੈ।
ਤੁਸੀਂ ਤਾਂ ਬਣਾਉਣੀ ਨਹੀਂ ਹੁੰਦੀ। ਮੈਂ ਤੁਸੀਂ ਤਾਂ ਬਣਾਉਣੀ ਨਹੀਂ ਹੁੰਦੀ।
ਕਿਵੇਂ?
ਮੈਂ ਤੁਸੀਂ ਤਾਂ ਬਣਾਉਣੀ ਨਹੀਂ ਹੁੰਦੀ।
ਕਿਹਦੀ?
ਨਾ।
ਅੱਛਾ,
ਐਸੀ ਹੂੰ।
ਹੂੰ।
ਲੱਸੀ ਆਪਾਂ ਹੁਣ ਸ਼ੁਰੂ ਕਰਾਂਗੇ। ਸਰਦੀ 'ਚ ਨਹੀਂ ਨਾ ਤੁਸੀਂ ਪੀਂਦੇ, ਗਰਮੀ 'ਚ
ਇੰਨੀ ਲੰਬੀ ਨਾ ਕਲਿੱਪ ਲਿਆ ਕਰੋ।
ਲੈ ਲਈਏ। ਮਾਮਾ ਜੀ ਕਰ ਦੋ ਹੈਲੋ ਸਾਡੀ YouTube family ਨੂੰ। ਇਹ ਸਾਡੇ ਮਾਮੀ ਜੀ ਤੇ ਇਹ ਮਾਮਾ ਜੀ ਦਾ ਘਰ। ਤੇ ਸਭ ਤੋਂ ਪਿਆਰੇ ਫੁੱਲ ਮੈਨੂੰ ਲੱਗੇ ਜਿਹੜੇ ਮੈਂ ਤੁਹਾਨੂੰ ਵਿਖਾਉਣੀ ਆ। ਕਿੰਨੇ ਸੋਹਣੇ ਫੁੱਲ, ਬਹੁਤ ਹੀ ਸੋਹਣੀ ਕਿਆਰੀ ਬਣੀ ਹੋਈ ਆ। ਬੜੇ ਹੀ ਪਿਆਰ ਨਾਲ ਇਹਨਾਂ ਨੇ ਘਰ ਬਹੁਤ ਹੀ ਸੋਹਣਾ ਬਣਾਇਆ ਹੋਇਆ ਹੈ ਤੇ ਬੜਾ ਰੀਝਾਂ ਨਾਲ ਸਜਾਇਆ ਹੋਇਆ ਹੈ। ਭੱਜ ਗਈ। ਤੇ ਇਹ ਸਾਡੇ ਮਾਮਾ ਜੀ ਦਾ ਘਰ ਬਹੁਤ ਹੀ ਸੋਹਣਾ। ਤੇ ਹੁਣ ਆਪਾਂ ਇੱਕ ਉਹ ਮਾਮਾ ਜੀ ਆ, ਤੇ ਹੁਣ ਆਪਾਂ ਚੱਲਦੇ ਬਸ ਐਂ ਹੀ ਅਗਲੇ ਅਗਲੇ ਘਰਾਂ 'ਚ ਤੁਹਾਨੂੰ ਘੁਮਾ ਕੇ ਲਿਆਉਣੇ ਆ। ਅੱਜ ਹੁਣ ਆਪਾਂ ਚੱਲਦੇ ਅਗਲੇ ਘਰ 'ਚ। ਤੇ ਇੱਥੇ ਅਸੀਂ ਦੂਸਰੇ ਮਾਮਾ ਜੀ ਦੇ ਘਰ ਆਏ ਸੀ। ਉਹ ਸਾਹਮਣੇ ਜਿਹੜੇ ਮਾਮੀ ਜੀ ਖੜੇ ਉਹਨਾਂ ਦੇ ਘਰ ਆਏ, ਚਾਹ ਪਾਣੀ ਪੀਤਾ ਤੇ ਗੱਪੇ ਛੱਪੇ ਮਾਰੇ ਤੇ ਫਿਰ ਗਏ ਅਸੀਂ ਦੂਸਰੇ ਮਾਮਾ ਜੀ ਕੇ ਘਰ। YouTube family, ਇਹ ਸਾਡਾ ਅਗਲੇ ਮਾਮੇ ਦਾ ਘਰ ਆ। ਦੇਖੋ ਕਿੰਨਾ ਪਿਆਰਾ ਘਰ ਇਹਨਾਂ ਦਾ, ਬੜੀਆਂ ਰੀਝਾਂ ਨਾਲ ਘਰ ਬਣਾਏ ਇਹਨਾਂ ਨੇ। ਇਹ ਮੰਮੀ ਦੇ ਚਾਚੇ ਦੇ ਫੈਮਲੀਆਂ ਸਾਰੀਆਂ, ਇਹ ਦੂਸਰੇ ਚਾਚੇ ਦੀ ਫੈਮਿਲੀ ਆ। ਤੇ ਦੇਖੋ ਇਹਨਾਂ ਨੇ ਵੀ ਕਿੰਨੇ ਸੋਹਣੇ ਫਲਾਵਰ, ਵਾਓ ਕਿੰਨੇ ਪਿਆਰੇ ਰੋਜ਼ਸ, ਵਾਓ।
ਬੜੇ ਹੀ ਪਿਆਰੇ ਪਿਆਰੇ ਗੁਲਾਬ ਤੇ ਕਿੰਨਾ ਵਧੀਆ ਸਾਰਾ ਘਰ। ਤੇ ਤੁਹਾਨੂੰ ਬਾਹਰ ਦੀ ਲੋਕੇਸ਼ਨ ਦਿਖਾਉਣੀ। ਇੱਧਰ ਵੇਖੋ, ਇਹਨਾਂ ਨੇ ਬਾਹਰ ਵੀ ਕਿੰਨਾ ਸੋਹਣਾ ਬਣਾਇਆ ਹੋਇਆ ਹੈ। ਸਬਜ਼ੀਆਂ ਸੁਬਜ਼ੀਆਂ ਉਗਾਉਂਦੇ ਆ ਇੱਥੇ, ਫਲਾਵਰ ਵੇਖੋ, ਘਰ ਦੀ ਐਂਟਰੈਂਸ ਕਿੰਨੀ ਪਿਆਰੀ ਬਣਾਈ ਹੋਈ ਆ ਵੀ ਜਿਹੜਾ ਕੋਈ ਆਵੇ ਤੇ ਪੂਰਾ ਇੰਜੋਏ ਕਰੇ। ਐਂਟਰੈਂਸ ਬਹੁਤ ਪਿਆਰੀ ਹੈ। ਦੇਖੋ, ਜਿਵੇਂ ਇੱਥੋਂ ਐਂਟਰੈਂਸ ਹੁੰਦੇ ਆ। ਮੈਂ ਫਿਰ ਬੈਕ ਆਉਂਗੀ, ਤੁਸੀਂ ਦੇਖਿਓ। ਇੱਧਰ ਦੇਖੋ, ਇਹ ਦਰਵਾਜ਼ਾ ਹੈ ਤੇ ਇਹ ਲੁੱਕ ਬਹੁਤ ਹੀ ਜ਼ਿਆਦਾ ਪਿਆਰੀ ਆਉਂਦੀ ਆ, ਤੁਸੀਂ ਵੇਖੋ। ਤੇ ਉਹ ਨੈਕਸਟ ਜਿਹੜਾ ਘਰ ਆ, ਉਹ ਤੁਹਾਨੂੰ ਫੇਰ ਦਿਖਾਉਣੀ ਆ ਮੈਂ, ਕਿਉਂਕਿ ਸਾਡੇ ਮਾਮੇ, ਜਿਹੜੇ ਸਾਡੇ ਨਾਨਾ ਜੀ ਆ, ਇਹ ਮੇਰੇ ਹਸਬੈਂਡ ਦੇ ਨਾਨਕੇ ਆ, ਤੇ ਨਾਨਾ ਜੀ ਜਿਹੜੇ ਆ ਉਹ ਪੰਜ ਭਰਾ ਹੈ ਤੇ ਪੰਜਾਂ ਭਰਾਵਾਂ ਦੇ ਅੱਗੋਂ ਫੈਮਲੀਜ਼, ਬੱਚੇ। ਤੇ ਨੈਕਸਟ ਕੋਠੀ ਉਹ ਵਾਲੀ ਆ, ਉੱਥੇ ਜਾਵਾਂਗੇ ਤੇ ਉਸ ਤੋਂ ਅੱਗੇ ਵੀ ਦੋ ਘਰ ਆ। ਤੇ ਅੱਜ ਅਸੀਂ ਸਵੇਰ ਦੇ ਖਾ ਖਾ ਕੇ ਸਾਡਾ ਇੰਨਾ ਮੰਦਾ ਹਾਲ ਹੋਇਆ ਪਿਆ ਨਾ। ਹਰੇਕ ਘਰ 'ਚ ਜਾਈਦਾ ਹੈ ਤੇ ਮਾਮੇ ਮਾਮੀਆਂ ਦਾ ਪਿਆਰ ਜਦੋਂ ਮਿਲਦਾ ਨਾ, ਫਿਰ ਉਹ ਬਾਅਦ 'ਚ ਪੇਟ ਸਾਹਮਣੇ ਜਦੋਂ ਆਉਂਦਾ ਫਿਰ ਪਤਾ ਲੱਗਦਾ ਹੈ। ਤੇ ਅੱਜ ਦੀ ਲੁੱਕ ਮੈਂ ਤੁਹਾਨੂੰ ਨਹੀਂ ਦਿਖਾ ਪਾਈ, ਦਿਖਾਉਂਗੀ ਬਾਕੀ ਪੂਰੀ ਲੁੱਕ। ਖੁਸ਼ ਨੂੰ ਕਹੂੰਗੀ ਮੇਰੀ ਵੀਡੀਓ ਬਣਾ ਦਿਓ, ਕਿਉਂਕਿ ਮੇਰੀ ਵੀਡੀਓ ਕੋਈ ਨਹੀਂ ਬਣਾਉਂਦਾ, ਮੈਂ ਸਾਰਿਆਂ ਦੀ ਬਣਾ ਦਿੰਨੀ ਆ। ਤੇ ਹੁਣ ਆਪਾਂ ਮਿਲਦੇ ਆ ਨੈਕਸਟ ਘਰੇ। ਤੇ ਆ ਅਗਲੇ ਮਾਮੇ ਕਾ ਘਰ, ਅਸੀਂ ਇੱਥੇ ਅੱਜ ਨਹੀਂ ਜਾ ਰਹੇ, ਇੱਥੇ ਰਾਤ ਨੂੰ ਜਾਵਾਂਗੇ ਕਿਉਂਕਿ ਸਾਡੇ ਕੋਲ ਸਮਾਂ ਘੱਟ। ਅੱਜ ਅਸੀਂ ਮਾਸੀ ਉਹਨਾਂ ਨੂੰ ਮਿਲਣ ਜਾਣਾ ਹੈ। ਤੇ ਖੁਸ਼ ਦੀ ਅੱਜ ਵੇਖੋ ਤਿਆਰੀ।
ਆ ਕੀ ਦੱਸੋ?
ਇਹ ਕੀ ਹੈ ਮੈਨੂੰ? ਹਾਂ, ਗੋਲਾਂ।
ਇੱਥੇ ਕੁਝ ਹੋਰ ਕਹਿੰਦੇ ਆ।
ਕਿੰਨੀ ਸੋਹਣੀ ਹਰਿਆਲੀ।
ਨਹੀਂ, ਇੱਥੇ ਕੁਝ ਹੋਰ ਕਹਿੰਦੇ, ਗੋਲਾ ਨਹੀਂ ਕਹਿੰਦੇ ਇੱਥੇ।
ਕੀ ਕਹਿੰਦੇ ਆ?
ਪਤਾ ਨਹੀਂ, ਉਦੋਂ ਕੱਲ ਕਹਿੰਦਾ ਪਿਆ ਸੀ ਕੁਛ।
ਹੂੰ
ਖੱਟੀਆਂ ਜੇ ਐ।
ਇਹ ਤਾਂ ਮਿੱਠੀਆਂ ਹੁੰਦੀਆਂ। ਓ ਪੈ ਗਈਆਂ ਜੇ ਜੱਫੀਆਂ ਮਾਮੇ ਨਾਲ।
ਕਾਲੀਆਂ ਹੁੰਦੀਆਂ ਨਾ।
ਜੱਫੀਓ ਜੱਫੀ ਹੋ ਗਏ ਮਾਮੇ ਪੰਜ। ਉਹ ਮਾਮੀ ਆ ਰਹੀ ਆ, ਅਸੀਂ ਘਰ ਜਾ ਰਹੇ ਆ ਉਸ ਮਾਮੇ ਕੇ। ਤੇ ਆ ਮਾਮੇ ਨੂੰ ਅਸੀਂ ਮਿਲ ਹੀ ਲਿਆ, ਮਾਮੀ ਘਰੇ ਨਹੀਂ ਹੈਗੇ।
ਮਾਮੇ ਬਹੁਤ ਨੇ।
ਇਹ ਉਹ ਪੁਲਸੀਏ ਮਾਮੇ ਦਾ ਘਰ ਆ ਵਾਲਾ। ਇੱਧਰ ਹੋ ਗਏ ਆ, ਬਸ ਹੁਣ ਦੋ ਮਾਮੇ ਰਹਿ ਗਏ। ਚਲੋ ਜੀ, ਹੁਣ ਮਿਲ ਕੇ ਤੇ ਫਿਰ ਤੁਹਾਡੇ ਨਾਲ ਕਰਦੇ ਗੱਲਬਾਤ। ਬਾਕੀ ਕੱਲ ਵਾਲੇ ਵਲੌਗ ਦਾ ਰਾਤ ਐਂਡ ਨਹੀਂ ਕਰ ਸਕੇ ਤੇ ਹੁਣ ਆਪਾਂ ਕਰਦੇ ਆਂ ਵਲੌਗ ਦਾ ਇੱਥੇ ਐਂਡ। ਤੇ ਦੱਸ ਦਈਏ ਕਿ ਅੱਜ ਅਸੀਂ ਅੱਜ ਸਵੇਰ ਹੋ ਗਈ ਆ ਤੇ ਅੱਜ ਅਸੀਂ ਮਿਲ ਆਏ ਆ ਮਾਮਿਆਂ ਦੇ ਘਰ ਵੀ, ਇੱਕ ਮਾਮੇ ਦੇ ਘਰ, ਦੋ ਮਾਮੇ ਦੇ ਘਰ, ਪੁਲਸੀਏ ਤੇ ਨਾਲ ਦੇ ਮਾਮੇ ਦੇ, ਤੇ ਉਹਨਾਂ ਘਰਾਂ 'ਚ ਅਸੀਂ ਮਿਲ ਆਏ ਆ। ਤੇ ਬਾਕੀ ਇੱਕ ਮਾਮੇ ਜੀ ਦਾ ਘਰ ਰਹਿ ਗਿਆ, ਉਹ ਅਸੀਂ ਸ਼ਾਮ ਨੂੰ ਮਿਲਾਂਗੇ। ਉਸ ਤੋਂ ਪਹਿਲਾਂ ਅਸੀਂ ਜਾ ਰਹੇ ਆ। ਇੱਕ ਮਿੰਟ, ਮੈਂ ਦਰਵਾਜ਼ਾ ਬੰਦ ਕਰ ਲਾਂ, ਸ਼ੋਰ ਸ਼ਰਾਬਾ ਹੋ ਰਿਹਾ ਹੈ।
ਤੇ ਲਾਈਟ ਕਰਨ ਲੱਗੇ ਔਨ। ਤੇ ਹੁਣ ਅਸੀਂ ਜਾ ਰਹੇ ਹਾਂ, ਇੱਕ ਮੰਮੀ ਦੇ ਚਾਚੇ ਦੀ ਦੋ ਬੇਟੀਆਂ ਮਾਸੀਆਂ ਸਾਡੀਆਂ ਤੇ ਇੱਕ ਮਾਮਾ ਜੀ ਦੀ ਬੇਟੀ, ਉਹਨਾਂ ਨੂੰ ਮਿਲਣ ਜਾ ਰਹੇ ਆ। ਹਾਂਜੀ, ਆ ਗਈ, ਇੱਕ ਮਿੰਟ। ਅਸੀਂ ਉੱਥੇ ਜਾ ਰਹੇ ਹਾਂ, ਉੱਥੇ ਮਿਲਦੇ ਹਾਂ ਤੇ ਬੜਾ ਇੰਜੋਏ ਕਰ ਰਹੇ ਹਾਂ। ਸਾਨੂੰ ਕੋਈ ਕੰਮਾਂ ਕਾਰਾਂ ਦਾ ਫਿਕਰ ਨਹੀਂ, ਘਰੇ ਹੁੰਦਾ ਤੜਕੇ ਉੱਠੋ, ਚਾਹ ਧਰੋ, ਰੋਟੀਆਂ ਪਕਾਓ, ਤੇ ਇੱਥੇ ਮਜ਼ੇ ਕੀ ਆ, ਵਾਧੂ ਘਰ ਆ। ਕੋਈ ਰੋਟੀ ਖਵਾਉਂਦਾ, ਕੋਈ ਚਾਹ ਪਿਆਉਂਦਾ, ਕੋਈ ਬਿਸਕੁਟ ਖਵਾਉਂਦਾ, ਕੋਈ ਕੁਛ। ਹਾਲਾਂਕਿ ਮੈਂ ਥੋੜ੍ਹਾ ਜਿਹਾ ਸੰਗਦੀ ਹਾਂ, ਪਹਿਲੀ ਵਾਰ ਆਈ ਹਾਂ। ਮਾਮੀਆਂ ਵਿਚਾਰੀਆਂ ਕਹਿ ਰਹੀਆਂ, ਕੋਈ ਗੱਲ ਨਹੀਂ, ਤੂੰ ਵੀਡੀਓ ਕਲਿੱਪ ਲੈ ਲਾ। ਮੈਨੂੰ ਥੋੜ੍ਹੀ ਜਿਹੀ ਸੰਗ ਆਉਂਦੀ। ਵੈਸੇ ਤਾਂ ਮੈਂ ਇਹਨਾਂ ਨਾਲ ਬਹੁਤ ਖੁੱਲ੍ਹੀ ਹੋਈ ਹਾਂ, ਪਰ ਥੋੜ੍ਹੀ ਜਿਹੀ ਵੀਡੀਓ ਲੈਣ 'ਚ ਮੈਨੂੰ ਹੁੰਦਾ ਵੀ ਪਹਿਲਾਂ ਮਿਲਾਂ ਅਗਲੇ ਨੂੰ ਪਿਆਰ ਨਾਲ, ਤੇ ਜੇ ਕਲਿੱਪ ਲੈਣ ਲੱਗ ਪਈ ਫਿਰ ਉਹ ਜੱਫੀ ਦਾ ਜਿਵੇਂ ਉਹ ਉਸ ਹਿਸਾਬ ਨਾਲ ਨਹੀਂ ਪੈਂਦੀ। ਇਸ ਕਰਕੇ ਮੈਂ ਥੋੜ੍ਹੀ ਜਿਹੀ ਕਲਿੱਪਸ ਨਹੀਂ ਲੈ ਰਹੀ। ਬਾਕੀ ਜਿੰਨਾ ਕੁ ਹੋ ਰਿਹਾ ਮੈਂ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਤੇ ਬੜਾ ਹੀ ਪਿਆਰ ਮਿਲਿਆ ਸਾਰੇ ਮਾਮਿਆਂ ਤੋਂ, ਬਹੁਤ ਮਨ ਖੁਸ਼ ਹੋ ਜਾਂਦਾ ਜਦੋਂ ਇੱਥੇ ਆਈਦਾ ਨਾ, ਸੱਚੀ ਆਤਮਾ ਨੂੰ ਤ੍ਰਿਪਤੀ ਮਿਲ ਜਾਂਦੀ ਆ। ਤੇ ਇੰਝ ਲੱਗਦਾ ਜਿਵੇਂ ਮੇਰੀ ਸਾਸੂ ਮਾਂ, ਮੇਰੀ ਮੰਮੀ ਵੀ, ਉਹ ਵੀ ਬੜੇ ਖੁਸ਼ ਹੁੰਦੇ ਹੋਣਗੇ ਸਾਨੂੰ ਵੇਖ ਕੇ ਕਿ ਅਸੀਂ ਇੱਥੇ ਜਦੋਂ ਆਉਂਦੇ ਆ। ਤੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਇਹ ਗੁੜੀਆ, ਇਹਨੂੰ ਵੀ ਮੈਂ ਹੀ ਰੈਡੀ ਕੀਤਾ ਸੀ ਜਦੋਂ ਇਹਦੀ ਮੈਰਿਜ ਸੀ, ਤੇ ਇਹਦੇ ਕੋਲ ਅਸੀਂ ਅੱਜ ਜਾਣਾ। ਤੇ ਬਾਕੀ ਹੋਰ ਕਿਸ ਤਰ੍ਹਾਂ ਲੱਗ ਰਿਹਾ ਸਾਡੇ ਵਲੌਗ, ਕਿਸ ਤਰ੍ਹਾਂ ਦਾ ਸਾਡਾ ਸਾਰਾ ਸਿਸਟਮ? ਤੇ ਤੁਸੀਂ ਵੇਖ ਰਹੇ ਹੋਵੋਗੇ ਅੱਜ ਵੀ ਮੈਂ ਉਹੀ ਸੂਟ ਪਾਇਆ। ਪਤਾ ਕੀ, ਮੈਂ ਸੂਟ ਨਾਲ ਚਾਰ ਪੰਜ ਲਿਆਈ ਆ, ਪਰ ਸਾਰੇ ਕਹਿ ਰਹੇ ਸੀ ਤੈਨੂੰ ਇਹ ਬਹੁਤ ਸੋਹਣਾ ਲੱਗਦਾ ਪਾਇਆ, ਬਹੁਤ ਸੋਹਣਾ, ਤੂੰ ਇਹੀ ਪਾ, ਇਹੀ ਪਾ। ਸੋ ਮੈਂ ਫਿਰ ਸਾਰਿਆਂ ਦੀ ਸਲਾਹ ਦੇ ਨਾਲ ਇਹੀ ਪਾ ਲਿਆ ਸੂਟ, ਤੇ ਇਸ ਕਰਕੇ ਮੈਂ ਹੋਰ ਨਹੀਂ ਪਾਇਆ। ਸਾਰੇ ਕਹਿੰਦੇ ਸੀ ਕਲਰ ਕੰਟਰਾਸਟ ਬੜਾ ਸੋਹਣਾ, ਕਢਾਈ ਬੜੀ ਸੋਹਣੀ ਐ, ਲੱਗਦਾ ਜਿਵੇਂ ਬੁਟੀਕ ਵਰਕ ਹੋਇਆ ਹੁੰਦਾ। ਹਾਲਾਂਕਿ ਮੈਂ ਜਿਹੜੀ ਕਢਾਈ ਆ ਇਹ ਕੀਤੀ ਕਰਾਈ, ਇਸ ਤਰ੍ਹਾਂ ਹੀ ਸੂਟ ਲਿਆ ਰੈਡੀਮੇਡ ਤੇ ਕਢਵਾਇਆ ਨਹੀਂ ਆ। ਬਾਕੀ ਸਗੋਂ ਕਢਵਾਏ ਆ, ਉਹ ਜਦੋਂ ਪਾਵਾਂਗੇ, ਉਹਨਾਂ ਦੀ ਵਾਰੀ ਨਹੀਂ ਆਈ। ਕੱਲ੍ਹ ਮੈਂ ਸੂਟ ਕੀਤਾ ਸੀ ਜਿਹੜਾ ਪਾਇਆ ਸੀ, ਉਹ ਉਹਦੀ ਲੁੱਕ ਨਹੀਂ ਦਿਖਾ ਸਕੀ, ਉਸ ਲਈ ਸੌਰੀ। ਜਦੋਂ ਰਿਪੀਟ ਕਰੂੰਗੀ ਉਹ ਸੂਟ ਉਦੋਂ ਤੁਹਾਨੂੰ ਦਿਖਾ ਦੂੰਗੀ। ਤੇ ਬਾਕੀ ਹੁਣ ਮਾਮੀ ਜੀ ਨੇ ਬਣਾਏ ਆ ਆਲੂ ਵਾਲੇ ਪਰੌਂਠੇ ਤੇ ਉਹ ਕਹਿ ਰਹੇ ਆ ਛਕੋ। ਸੋ ਅਸੀਂ ਉਹ ਵੇਟ ਕਰ ਰਹੇ, ਸਾਰੇ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਆ। ਤੇ ਹੁਣ ਮੈਂ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਨੀ ਸੀ, ਪਲੀਜ਼ ਜਿਸ ਕਿਸੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਵੀਡੀਓ ਨੂੰ ਲਾਈਕ ਕਰਨਾ, ਜੇ ਉਸ ਤੋਂ ਵਧੀਆ ਲੱਗੇ ਤੇ ਕਮੈਂਟ ਵੀ ਕਰਨਾ, ਔਰ ਸ਼ੇਅਰ ਕਰਨੀ ਤਾਂ ਬਿਲਕੁਲ ਵੀ ਨਾ ਭੁੱਲਿਓ।
ਤੇ ਬਾਕੀ ਜੇ ਕੋਈ ਗੱਲਬਾਤ ਹੋਰ, ਅੱਜ ਦੀ ਅਪਡੇਟ ਇਹੀ ਆ ਕਿ ਅਸੀਂ ਜਾ ਰਹੇ ਆ ਮਾਸੀ ਜੀ ਹੋਣਾ ਕੋਲ ਤੇ ਸਿਸਟਰ ਇਨ ਲਾ ਮੇਰੇ ਮੰਮਾ ਜੀ ਦੀ ਸਾਡੇ ਬੇਟੀ, ਤੇ ਉੱਥੇ ਜਾ ਰਹੇ ਆ। ਤੇ ਉੱਥੋਂ ਦਾ ਤੁਹਾਨੂੰ ਸਾਰਾ ਅਗਲੇ ਵਲੌਗ 'ਚ ਆਪਾਂ ਕੈਪਚਰ ਕਰਾਂਗੇ ਤੇ ਨੈਕਸਟ ਵਲੌਗ 'ਚ ਆਊਗਾ। ਅੱਜ ਦੇ ਵਲੌਗ 'ਚ ਬਸ ਇੰਨਾ ਹੀ ਤੇ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, bye bye, love you YouTube family, thank you for supporting.